ਸ਼ਰਧਾਲੂਆਂ ਦਾ ਜਥਾ ਕਰਤਾਰਪੁਰ ਸਾਹਿਬ ਤੋਂ ਐਮਨਾਬਾਦ ਜਾਂਦਾ ਹੋਇਆ ਰਸਤੇ ਵਿੱਚ ਰੇਲਵੇ ਲਾਈਨ ਜਿਹੜੀ ਸੜਕ ਦੇ ਬਿਲਕੁਲ ਨਾਲ ਹੈ, ਜੱਸੜ ਦਾ ਰੇਲਵੇ ਸਟੇਸ਼ਨ, ਜਿੱਥੇ ਕਿ 47 ਦੀ ਵੰਡ ਦੇ ਵਿੱਚ ਬਹੁਤ ਭਾਰੀ ਵੱਢ ਟੁੱਕ ਹੋਈ ਸੀ।
ਤੋਂ ਬਾਅਦ ਦੀ ਬੰਦ ਉਦੋਂ।
ਤਾਂ ਇਹ ਬਿਲਕੁਲ 1947 ਤੋਂ ਬਾਅਦ ਹੀ ਇਹ ਰੇਲਵੇ ਲਾਈਨ ਜਿਹੜੀ ਬੰਦ ਕਰ ਦਿੱਤੀ ਸੀ ਤੇ ਬਿਲਕੁਲ ਸੜਕ ਦੇ ਨੇੜੇ ਪਾਸੇ ਹੀ ਹੈ, ਜਿਹੜੀ ਕਿ ਨਾਰੋਵਾਲ ਤੋਂ ਲਗਭਗ 8 ਕਿਲੋਮੀਟਰ ਦੂਰ ਇਹ ਜੱਸੜ ਦਾ ਰੇਲਵੇ ਸਟੇਸ਼ਨ ਆਉਂਦਾ ਹੈ।
ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ, ਸਾਧ ਸੰਗਤ ਉੱਤਰ ਕੇ ਗੁਰਦੁਆਰੇ ਵੱਲ ਜਾਂਦੀ ਹੋਈ।
ਸਾਧ ਸੰਗਤ ਦਾ ਠਾਠਾਂ ਮਾਰਦਾ ਇਕੱਠ, ਲਗਭਗ 20 ਬੱਸਾਂ ਦਾ ਜਥਾ ਜਿਹੜਾ ਕਿ ਇੱਥੇ
ਤੇ ਲਗਭਗ 1 ਘੰਟਾ ਦਰਸ਼ਨ ਮੇਲੇ ਕਰਨਗੇ, ਨਾਲੇ ਪ੍ਰਸ਼ਾਦਾ ਸਾਹਿਬ ਛਕਣਗੇ।
ਗੁਰਦੁਆਰਾ ਐਮਨਾਬਾਦ ਉਤਰ ਚੁੱਕਿਆ ਹੈ ਤੇ ਲਗਭਗ ਇੱਥੇ 1 ਘੰਟਾ ਇਹ ਜਥਾ ਇੱਥੇ ਰੁਕੇਗਾ, ਦਰਸ਼ਨ ਮੇਲਾ ਗੁਰੂ ਜੀ ਦਾ ਕਰੇਗਾ।
ਤੇ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ।
ਸੁਰੱਖਿਆ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ। ਸਾਧ ਸੰਗਤ ਜੈਕਾਰੇ ਮਾਰਦੀ ਹੋਈ ਗੁਰਦੁਆਰਾ ਸਾਹਿਬ ਵੱਲ ਵਧ ਰਹੀ ਹੈ।
ਠੀਕ ਹੋ ਜੀ? ਸਫ਼ਰ ਵਧੀਆ ਰਿਹਾ?
ਗੁਰਦੁਆਰੇ ਦਾ ਦੂਸਰੀ ਸਾਈਡ ਸਾਰਾ ਕਵਰ ਕੀਤਾ ਹੋਇਆ ਸੁਰੱਖਿਆ ਕਾਰਨਾਂ ਕਰਕੇ। ਭਾਰੀ ਮਾਤਰਾ ਵਿੱਚ ਫੋਰਸ ਜਿਹੜੀ ਇੱਥੇ ਡਿਊਟੀ ਤੇ ਲੱਗੀ ਹੋਈ ਹੈ ਤੇ ਸਾਧ ਸੰਗਤ ਆਪਣੇ ਗੁਰੂ ਧਾਮ ਦੇ ਦਰਸ਼ਨ ਕਰਨ ਵਾਸਤੇ ਅੱਗੇ ਵਧ ਰਹੀ ਹੈ। ਯਾਤਰੂਆਂ ਦਾ ਇਹ ਦੂਸਰਾ ਪੜਾਅ ਸੀ। ਪਹਿਲੀਆਂ 20 ਬੱਸਾਂ ਜਿਹੜੀਆਂ ਪਹਿਲਾਂ ਆ ਗਈਆਂ ਸੀ, ਉਹ ਦਰਸ਼ਨ ਮੇਲੇ ਕਰਕੇ ਅੱਗੇ ਲਾਹੌਰ ਵੱਲ ਨੂੰ ਵੱਧ ਚੁੱਕੀਆਂ ਸਨ ਤੇ ਹੁਣ ਇਹ ਦੂਸਰਾ ਜੱਥਾ ਜਿਹੜਾ 21 ਨੰਬਰ ਬੱਸ ਤੋਂ ਲੈ ਕੇ ਤੇ 40 ਨੰਬਰ ਤੱਕ ਬੱਸ ਦੀਆਂ ਸਵਾਰੀਆਂ ਜਿਹੜੀਆਂ ਇੱਥੇ ਹੁਣ ਆਈਆਂ ਨੇ ਤੇ ਪੈਦਲ ਚੱਲਦੇ ਹੋਏ, ਜੈਕਾਰੇ ਛੱਡਦੇ ਹੋਏ ਗੁਰੂ ਘਰ ਨੂੰ ਵਧ ਰਹੇ ਨੇ। ਇੱਥੋਂ ਦੀ ਸੁਰੱਖਿਆ ਜਿਹੜੀ ਲਾਈ ਹੋਈ ਹੈ, ਉਹ ਵੀ ਦੁਆ ਸਲਾਮ ਸਾਧ ਸੰਗਤ ਨੂੰ ਕਰ ਰਹੀ ਹੈ।
ਸਾਰੇ ਜਥੇ ਦੀ ਬਹੁਤ ਹੀ ਸੁਰੱਖਿਆ ਇੱਥੋਂ ਦਿੱਤੀ ਗਈ। ਭਾਰੀ ਮਾਤਰਾ ਵਿੱਚ ਫੋਰਸ ਖੜ੍ਹੀ ਹੋਈ ਗੇਟ ਕੋਲ। ਇੱਥੋਂ ਸਾਹਮਣੇ ਐਂਟਰੀ ਗੇਟ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣ ਲੱਗੇ ਨੇ। ਗੁਰਦੁਆਰਾ ਸਾਹਿਬ ਐਮਨਾਬਾਦ, ਜਿੱਥੇ ਕਿ ਗੁਰੂ ਜੀ ਅਤੇ ਭਾਈ ਲਾਲੋ ਜੀ ਨੇ ਕਾਫੀ ਸਮਾਂ ਇੱਥੇ ਬਤੀਤ ਕੀਤਾ ਸੀ। Gurudwara Rohri Sahib Eminabad Distt Gujranwala, ਜਿਹੜਾ ਕਿ ਇੱਥੋਂ ਲਗਭਗ 20-22 ਕਿਲੋਮੀਟਰ ਦੂਰ ਰਹਿ ਜਾਂਦਾ ਹੈ ਗੁਜਰਾਂਵਾਲਾ। ਇਹ ਸਾਹਮਣੇ ਬਿਲਡਿੰਗ ਜਿਹੜੀ ਨਜ਼ਰ ਆ ਰਹੀ ਹੈ ਗੁਰਦੁਆਰਾ ਰੋੜੀ ਸਾਹਿਬ ਦੀ। 20 ਬੱਸਾਂ ਦੇ ਵਿੱਚ ਲਗਭਗ 900 ਤੋਂ ਲੈ ਕੇ 1000 ਤੱਕ ਸ਼ਰਧਾਲੂ ਜਿਹੜੇ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੰਟਰ ਹੋ ਰਹੇ ਨੇ। ਇੱਕ ਦੂਜੇ ਨੂੰ ਮਿਲਦੇ ਹੋਏ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਬਹੁਤ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ।
Gurdwara Rohri Sahib Eminabad.
ਅਤੇ ਸਭ ਤੋਂ ਪਹਿਲਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਇੱਧਰ ਸਾਈਡ ਚਾਹ ਪਾਣੀ ਦਾ ਪ੍ਰਬੰਧ ਵੀ ਇਹਨਾਂ ਕੀਤਾ ਗਿਆ।
ਸੁਸ਼ੂ ਕਰਕੇ ਆਈਏ, ਚਲੋ।
ਅਤੇ ਬਾਕੀ ਕੋਈ ਸਾਧ ਸੰਗਤ ਅੱਗੇ ਦਰਸ਼ਨ ਮੇਲੇ ਕਰਨ ਵਾਸਤੇ ਚਲੀ ਗਈ ਹੈ, ਕੁਛ ਇੱਧਰ ਵਾਸ਼ਰੂਮ ਵਾਲੀ ਸਾਈਡ ਨੂੰ ਲੋਕ ਕਈ ਜਾ ਰਹੇ ਨੇ, ਕਈ ਉੱਥੇ ਉਹਦੇ ਨਾਲ ਹੀ ਚਾਹ ਦਾ ਲੰਗਰ ਅਤੇ ਰਸਾਂ ਦਾ ਲੰਗਰ ਜਿਹੜਾ ਚੱਲ ਰਿਹਾ, ਉੱਧਰ ਨੂੰ ਹੋ ਚੁੱਕੇ ਨੇ। ਕਾਫੀ ਯਾਤਰੀ ਅੱਗੇ ਆ ਗਏ ਨੇ। ਬਾਕੀ ਜਿਹੜੀਆਂ ਬੱਸਾਂ ਦੋ ਚਾਰ ਪਿੱਛੇ ਲੇਟ ਆਈਆਂ ਨੇ, ਉਹ ਵੀ ਹੁਣ ਲਗਭਗ ਐਂਟਰੀ ਕਰ ਗਏ ਨੇ। ਜੈਕਾਰੇ ਛੱਡਦੀ ਹੋਈ ਸਾਧ ਸੰਗਤ, ਜਿਨ੍ਹਾਂ ਵਿੱਚ ਬਜ਼ੁਰਗ ਮਾਈਆਂ, ਬਜ਼ੁਰਗ ਕਾਫੀ ਦਰਸ਼ਨਾਂ ਕਰਨ ਲਈ ਇੱਥੇ ਪਾਕਿਸਤਾਨ ਆਏ ਸੀ, ਉਹ ਵੀ ਇਸ ਗੁਰੂ ਘਰ ਵਿੱਚ ਪਹੁੰਚ ਚੁੱਕੇ ਨੇ। ਸ਼ਾਮ ਦਾ ਵੇਲਾ ਹੈ, ਇਸ ਤੋਂ ਬਾਅਦ ਰਾਤ ਤੱਕ ਇਹ ਗੁਰਦੁਆਰਾ ਸਾਹਿਬ, ਡੇਰਾ ਸਾਹਿਬ ਲਾਹੌਰ, ਇਹ ਸਾਰੀਆਂ ਸੰਗਤਾਂ ਉੱਥੇ ਪੁੱਜ ਜਾਣਗੀਆਂ।
ਗੁਰਦੁਆਰੇ ਦੀ ਬਹੁਤ ਵਧੀਆ ਇਮਾਰਤ, ਗੁਰਦੁਆਰਾ ਸ੍ਰੀ ਰੋੜੀ ਸਾਹਿਬ, ਤਹਿਸੀਲ ਐਮਨਾਬਾਦ, ਜ਼ਿਲ੍ਹਾ ਗੁਜਰਾਂਵਾਲਾ ਦੇ ਬਿਲਕੁਲ ਨੇੜੇ ਹੀ ਹੈ। ਇੱਕ ਸਾਈਡ ਤੇ ਟੈਂਟ ਲਾ ਕੇ ਇੱਥੇ ਚਾਹ ਪਾਣੀ ਦਾ ਪ੍ਰੋਗਰਾਮ ਜਿਹੜਾ ਏ ਕੀਤਾ ਗਿਆ ਹੈ। ਤਾਂ ਸ਼ਰਧਾਲੂ ਇੱਕਦਮ ਜ਼ਿਆਦਾ ਹੋਣ ਕਰਕੇ ਥੋੜ੍ਹੀ ਹਫੜਾ ਦਫੜੀ ਵੀ ਹੋ ਜਾਂਦੀ ਹੈ। ਬਾਕੀ
ਪਾ ਲਿਆ ਕੇ ਚਾਹ।
ਯਾਤਰੂ ਜਿਹੜੇ ਨੇ ਚਾਹ ਦਾ ਲੁਤਫ ਲੈ ਰਹੇ ਨੇ। ਬਿਲਕੁਲ ਰੁੱਤ ਵੀ ਜਿਹੜੀ ਬਹੁਤ ਮਿੱਠੀ ਹੈ, ਨਾ ਜ਼ਿਆਦਾ ਠੰਡ ਹੈ, ਨਾ ਜ਼ਿਆਦਾ ਗਰਮੀ ਹੈ, ਬਹੁਤ ਵਧੀਆ ਮੌਸਮ ਹੈ। ਗਰਮ ਗਰਮ ਚਾਹ ਦਾ ਇਹ ਨਜ਼ਾਰੇ ਲੈ ਰਹੇ ਨੇ। ਜਿੱਥੇ ਵੀ ਸਾਧ ਸੰਗਤ ਜਾਂਦੀ ਹੈ, ਉੱਥੇ ਹੀ ਇਹਨਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਜਾਂਦੀ ਹੈ। ਤਨੋਂ ਮਨੋਂ ਇੱਥੋਂ ਦੇ ਲੋਕ ਜਿਹੜੇ ਨੇ, ਇੱਥੋਂ ਦਾ ਪ੍ਰਸ਼ਾਸਨ ਹੈ, ਪ੍ਰਬੰਧਕ ਕਮੇਟੀ ਹੈ, ਉਹ ਬਹੁਤ ਜ਼ਿਆਦਾ ਆਓ ਭਗਤ ਕਰਦੀ ਹੈ, ਬਹੁਤ ਜ਼ਿਆਦਾ ਸੇਵਾ ਕਰਦੀ ਹੈ। ਜਿਹੜੇ ਜਿਹੜੇ ਵੀ ਗੁਰੂ ਘਰ 'ਚ ਗਏ ਆ, ਉੱਥੇ ਬਹੁਤ ਜ਼ਿਆਦਾ ਇੱਥੋਂ ਦੀ ਜਨਤਾ ਨੇ ਸੇਵਾ ਕੀਤੀ ਹੈ। ਬਾਕੀ ਸਾਰੇ ਯਾਤਰੀ ਚਾਹ ਦਾ ਆਨੰਦ ਲੈਂਦੇ ਹੋਏ।
ਲਓ ਜੀ, ਹੁਣ ਇੱਕ ਵਾਰ ਚਾਹ ਦਾ ਆਨੰਦ ਲਿਆ ਜਾਵੇ।
ਇਹ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਹਮਣੇ ਇਤਿਹਾਸ ਲਿਖਿਆ ਹੋਇਆ ਹੈ, Gurudwara Rohri Sahib Eminabad. ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਦਾ ਪ੍ਰਚਾਰ ਕਰਨ ਵਾਸਤੇ ਐਮਨਾਬਾਦ ਭਾਈ ਲਾਲੋ ਦੇ ਘਰ ਠਹਿਰੇ ਸੀ। ਗੁਰਦੁਆਰਾ ਸਾਹਿਬ ਬਾਣੀ ਦਾ ਪ੍ਰਵਾਹ ਚੱਲ ਰਿਹਾ ਬੱਚਿਆਂ ਵੱਲੋਂ।
ਇਹ ਸਾਰੀਆਂ ਸੰਗਤਾਂ ਮੱਥਾ ਟੇਕਣ ਦੇ ਇੰਤਜ਼ਾਰ ਵਿੱਚ ਨੇ। ਗੁਰਦੁਆਰਾ ਰੋੜੀ ਸਾਹਿਬ, ਤਹਿਸੀਲ ਐਲਨਾਬਾਦ, ਆਪਣਾ ਤਹਿਸੀਲ ਐਮਨਾਬਾਦ, ਜ਼ਿਲ੍ਹਾ ਗੁਜਰਾਂਵਾਲਾ।
ਸਤਿਗੁਰੂ ਮੇਰਾ।
ਗੁਰੂ ਨਾਨਕ ਤੁਠਾ ਮਿਲਿਆ ਹਰਿ ਰਾਈ, ਸੁਖ ਰੈਣ ਬਿਹਾਣੀ ਸਹਿਜ ਸੁਭਾਈ। ਗੁਰੂ ਨਾਨਕ
ਮੇਰੇ ਸਾਥੀ ਜਸਬੀਰ ਸਿੰਘ ਜੀ ਵੀ ਮੱਥਾ ਟੇਕ ਕੇ ਬਾਹਰ ਆ ਗਏ ਨੇ।
ਸੁਖ ਰੈਣ ਬਿਹਾਣੀ ਸਹਿਜ ਸੁਭਾਈ। ਮਨਸਾ ਕਾ ਦਾਤਾ ਸਭ ਸੁਖ ਨਿਧਾਨ।
ਮਨਸਾ ਕਾ ਦਾਤਾ ਸਭ ਸੁਖ ਨਿਧਾਨ।
ਅੰਮ੍ਰਿਤ ਸਰ ਸਦ ਹੀ ਪਰਿਪੂਰਾ। ਅੰਮ੍ਰਿਤ ਸਰ ਸਦ ਹੀ ਪਰਿਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ, ਮੱਥਾ ਟੇਕ ਕੇ ਸੰਗਤਾਂ ਫਿਰ ਦੂਸਰੇ ਬੰਨੇ ਇੱਕ ਹੋਰ ਗੁਰੂ ਜੀ ਦੀ ਜਗ੍ਹਾ ਬਣੀ ਹੋਈ ਇੱਧਰ, ਉਹ ਮੱਥਾ ਇੱਧਰ ਟੇਕ ਕੇ ਬਾਹਰ ਨੂੰ ਆ ਰਹੇ ਨੇ। ਜਗ੍ਹਾ ਥੋੜ੍ਹੀ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗ ਰਿਹਾ ਹੈ। ਬਾਕੀ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ, ਤੱਕਿਆ ਮੈਂ। ਬਾਬੇ ਨੂੰ ਪੜ੍ਹਨ ਬਿਠਾਇਆ, ਬਾਬਾ ਪੜ੍ਹਾ ਕੇ ਆਇਆ, ਬਾਬੇ ਨੂੰ। ਤਖਤੀ ਤੇ ਲਿਖਿਆ ਇੱਕ ਓੰਕਾਰ ਇੱਕ ਮਸਤਾਨਾ ਜੋਗੀ, ਤਖਤੀ ਤੇ ਲਿਖਿਆ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾਂ ਦੀ ਅੱਖ ਦਾ ਤਾਰਾ, ਕਾਲੂ ਦਾ।
ਸਤਿਨਾਮ
ਚੱਲਦੇ ਆਓ ਜੀ, ਚੱਲਦੇ ਆਓ। ਮਾਤਾ ਜੀ, ਹੁਣ ਸਿੱਧਾ ਗੱਡੀ ਵੱਲ ਜਾਣਾ ਹੈ।
ਬਸ ਉਧਰ ਹੀ ਜਾਣਾ।
ਚਾਹ ਨਹੀਂ ਚੱਲਣਾ।
ਗੁਰਦੁਆਰਾ ਐਮਣਾ ਸਾਹਿਬ ਐਮਨਾਬਾਦ।